ਸੋ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਵੱਲੋਂ ਨਿਊਜ਼ੀਲੈਂਡ ਦੇ ਸੇਬਾਂ ਦੇ ਆਯਾਤ ਡਿਊਟੀ ਨੂੰ F T A ਦੇ ਤਹਿਤ ਪੰਜਾਹ ਫੀਸਦੀ ਤੋਂ ਘਟਾ ਕੇ ਪੱਚੀ ਫੀਸਦੀ ਕਰਨ ਦੇ ਫੈਸਲੇ ਦੀ ਕੜੀ ਆਲੋਚਨਾ ਕੀਤੀ ਹੈ। ਉਹਨਾਂ ਕਿਹਾ ਕਿ ਫੈਸਲਾ ਸੇਬ ਉਤਪਾਦਕ ਕਿਸਾਨਾਂ ਦੇ ਨਾਲ ਸਿੱਧਾ ਵਿਸ਼ਵਾਸਘਾਤ ਹੈ ਤੇ ਨੀਤੀ ਸਵਦੇਸ਼ੀ ਦੇ ਨਾਅਰੇ ਦੇ ਨਾਲ ਪੂਰੀ ਤਰ੍ਹਾਂ ਵਿਰੋਧੀ ਹੈ। ਸਪੀਕਰ ਸੰਧਵਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਇਸ ਕਦਮ ਜਿਹੜੇ ਕੀ ਨੇ, ਉਹ ਈਸਟ ਇੰਡੀਆ ਕੰਪਨੀ ਦੀ ਯਾਦ ਤਾਜ਼ਾ ਕਰਵਾਉਂਦੇ ਨੇ, ਜਿੱਥੇ ਦੇਸੀ ਉਤਪਾਦਕਾਂ ਨੂੰ ਕਮਜ਼ੋਰ ਕਰਕੇ ਵਿਦੇਸ਼ੀ ਵਪਾਰਕ ਹਿੱਤਾਂ ਨੂੰ ਤਰਜੀਹ ਦਿੱਤੀ ਜਾਂਦੀ ਸੀ। ਉਹਨਾਂ ਕਿਹਾ ਕਿ ਅਜਿਹੀਆਂ ਨੀਤੀਆਂ ਦੇਸ਼ ਦੀ ਲਗਭਗ ਪੰਜ ਹਜ਼ਾਰ ਕਰੋੜ ਰੁਪਏ ਦੀ ਸੇਬ ਆਧਾਰਿਤ ਆਰਥਿਕਤਾ ਦੇ ਲਈ ਬੇਹੱਦ ਗੰਭੀਰ ਖਤਰਾ ਹੈ। ਉੱਥੇ ਉਹਨਾਂ ਜ਼ੋਰ ਦੇ ਕੇ ਕਿਹਾ ਕਿ ਬਾਗਬਾਨੀ ਤੇ ਨਿਰਭਰ ਲੱਖਾਂ ਕਿਸਾਨ ਪਰਿਵਾਰਾਂ ਦੀ ਰੋਜ਼ੀ ਰੋਟੀ ਇਸ ਫੈਸਲੇ ਦੇ ਨਾਲ ਪ੍ਰਭਾਵਿਤ ਹੋਵੇਗੀ। ਤਾਂ ਸਪੀਕਰ ਨੇ ਦੋਸ਼ ਲਗਾਇਆ ਕਿ ਕੇਂਦਰ ਸਰਕਾਰ ਘਰੇਲੂ ਉਤਪਾਦਕਾਂ ਦੀ ਰੱਖਿਆ ਕਰਨ ਦੇ ਆਪਣੇ ਵਾਅਦਿਆਂ ਨੂੰ ਨਿਭਾਉਣ ਦੇ ਵਿੱਚ ਅਸਫਲ ਰਹੀ ਹੈ। ਤਾਂ ਸੰਧਵਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਤੁਰੰਤ ਇਸ ਫੈਸਲੇ ਉੱਤੇ ਮੁੜ ਵਿਚਾਰ ਕਰਨ ਤੇ ਦੇਸ਼ ਦੇ ਕਿਸਾਨਾਂ, ਖਾਸ ਕਰਕੇ ਬਾਗਬਾਨੀ ਦੇ ਨਾਲ ਜੁੜੇ ਉਤਪਾਦਕਾਂ ਦੇ ਹਿੱਤਾਂ ਦੀ ਰੱਖਿਆ ਯਕੀਨੀ ਬਣਾਈ ਜਾਵੇ।
ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਕੇਂਦਰ ਸਰਕਾਰ ਸਭ ਤੋਂ ਵੱਡੀ ਦੁਸ਼ਮਣ ਹੈ ਭਾਰਤੀਆਂ ਦੀ। ਨਾਅਰੇ ਸਵਦੇਸ਼ੀ ਦੇ ਦਿੰਦੇ ਸੀ, ਨਾਅਰੇ ਮੇਕ ਇਨ ਇੰਡੀਆ ਦੇ ਦਿੰਦੇ ਸੀ, ਲੇਕਿਨ ਮਜ਼ਦੂਰਾਂ ਦੀ, ਕਿਸਾਨਾਂ ਦੀ, ਦੁਕਾਨਦਾਰਾਂ ਦੀ, ਗਰੀਬਾਂ ਦੀ ਦੁਸ਼ਮਣ ਸਾਬਤ ਹੋ ਰਹੀ ਹੈ ਸਰਕਾਰ ਜਿਹੜੇ ਇਹ ਕੰਮ ਕਰ ਰਹੀ ਹੈ। ਹੁਣ ਕੱਲ੍ਹ ਹੀ ਇੱਕ ਇਹਨਾਂ ਨੇ ਫ੍ਰੀ ਟ੍ਰੇਡ ਐਗਰੀਮੈਂਟ ਕੀਤਾ, ਇੱਕ ਵਪਾਰਕ ਸਮਝੌਤਾ ਕੀਤਾ ਨਿਊਜ਼ੀਲੈਂਡ ਨਾਲ। ਨਿਊਜ਼ੀਲੈਂਡ ਤੋਂ ਸੇਬ ਲਿਆਵਾਂਗੇ ਕਹਿੰਦੇ, ਤੇ ਉਹਦੇ ਤੇ ਜਿਹੜਾ ਪਹਿਲਾਂ ਟੈਰਿਫ ਲੱਗਦਾ ਸੀ ਉਹ ਪੰਜਾਹ ਪਰਸੈਂਟ ਹੁਣ ਪੱਚੀ ਪਰਸੈਂਟ ਕਰਤਾ ਗਿਆ। ਤੇ ਜਿਹੜੇ ਸਾਡੇ ਇੱਥੇ ਕਿਸਾਨ, ਇੱਥੇ ਮਜ਼ਦੂਰ ਜਿਹੜੇ ਸੇਬ ਪੈਦਾ ਕਰਦੇ, ਫਿਰ ਉਹਨਾਂ ਦਾ ਕੀ ਬਣੂ? ਪੰਜਾਹ ਹਜ਼ਾਰ ਕਰੋੜ ਦੀ ਸਿੱਧੀ ਸਿੱਧੀ ਜਿਹੜੀ ਇਕਨੋਮਿਕ ਸੱਟ ਕੇਂਦਰ ਦੀ ਭਾਜਪਾ ਸਰਕਾਰ ਨੇ, ਮੋਦੀ ਸਰਕਾਰ ਨੇ ਹਿੰਦੁਸਤਾਨ ਦੇ ਗਰੀਬਾਂ ਦੇ ਪਿੱਠ ਤੇ ਮਾਰੀ ਹੈ, ਕਿਸਾਨਾਂ ਦੀ ਪਿੱਠ ਤੇ ਮਾਰੀ ਹੈ। ਇਹਦੀ ਭਰਪਾਈ ਕਿੱਥੋਂ ਹੋਏਗੀ? ਨਾਅਰੇ ਸਵਦੇਸ਼ੀ ਦੇ ਦੇਣੇ ਤੇ ਗੱਲ ਤੇ ਕੰਮ ਈਸਟ ਇੰਡੀਆ ਕੰਪਨੀ ਵਾਲੇ ਕਰਨੇ। ਈਸਟ ਇੰਡੀਆ ਕੰਪਨੀਆਂ ਦੇ ਵੀ ਇਸੇ ਤਰ੍ਹਾਂ ਦੀਆਂ ਨੀਤੀਆਂ ਸੀ। ਉਹਨਾਂ ਨੇ ਸਾਡੀ ਖੇਤੀਬਾੜੀ, ਸਾਡਾ ਘਰੇਲੂ ਵਪਾਰ, ਸਾਡੇ ਘਰੇਲੂ ਕਾਰੋਬਾਰ ਸਾਰੇ ਠੱਪ ਕਰਤੇ ਸੀ ਔਰ ਆਪਦਾ ਮਾਲ ਲਿਆ ਕੇ ਇੱਥੇ ਵੇਚਦੇ ਸੀ। ਸੋ ਮੈਂ ਜਿੱਥੇ ਹਿੰਦੁਸਤਾਨ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ। ਦੂਜਾ ਕੇਂਦਰ ਸਰਕਾਰ ਨੂੰ ਵੀ ਕਹਿੰਦਾ ਕਿ ਥੋੜ੍ਹੀ ਬਹੁਤੀ ਹੋਸ਼ ਕਰ ਲਓ। ਤੁਸੀਂ ਦੇਸ਼ ਦੇ ਵਿੱਚ ਮਜ਼ਦੂਰ ਨੂੰ ਨਾਰਾਜ਼ ਕਰਕੇ, ਗਰੀਬ ਕਿਸਾਨ ਨੂੰ ਨਾਰਾਜ਼ ਕਰਕੇ ਤੁਸੀਂ ਬਹੁਤੀ ਦੇਰ ਰਾਜ ਨਹੀਂ ਕਰ ਸਕਦੇ। ਹੁਣ ਇਹ ਤੁਹਾਡੇ ਤਾਬੂਤ ਦੇ ਵਿੱਚ ਆਖਰੀ ਕਿੱਲ ਲਾ ਲਿਆ ਤੁਸੀਂ ਆਪਣੇ ਆਪ, ਨਹੀਂ ਤਾਂ ਜਲਦੀ ਤੋਂ ਜਲਦੀ ਇਹ ਜਿਹੜਾ ਫੈਸਲਾ ਹੈ, ਕਿਸਾਨ ਵਿਰੋਧੀ ਫੈਸਲਾ, ਮਜ਼ਦੂਰ ਵਿਰੋਧੀ ਫੈਸਲਾ ਹੈ, ਇਹ ਪੰਜਾਹ ਪਰਸੈਂਟ ਟੈਰਿਫ ਘਟਾ ਕੇ ਪੱਚੀ ਪਰਸੈਂਟ ਕਰਨ ਵਾਲਾ ਫੈਸਲਾ ਹੈ, ਇਹਨੂੰ ਤੁਰੰਤ ਵਾਪਸ ਲਓ।